ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਮੇਰੇ ਨਾਲ ਮੌਜੂਦ ਨੇ, ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ। ਔਰ Canada ਦੇ ਵਿੱਚ ਅਠਾਈ ਅਪ੍ਰੈਲ ਨੂੰ ਵੋਟਾਂ ਨੇ। ਇੰਡੀਆ ਦੇ ਵਿੱਚ ਵੀ ਚੋਣਾਂ ਤੋਂ ਪਹਿਲਾਂ ਕਈ ਵਾਰੀ ਵੱਡੀਆਂ ਵੱਡੀਆਂ ਖੁਸ਼ੀਆਂ ਆਮ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਨੇ ਤੇ ਸ਼ਾਇਦ Canada ਦੇ ਵਿੱਚ ਵੀ ਇਲੈਕਸ਼ਨ ਡੇ ਤੋਂ ਪਹਿਲਾਂ ਉਥੋਂ ਦੀ ਸਰਕਾਰ ਨੇ, ਹਾਲਾਂਕਿ ਅਨਅਫੀਸ਼ੀਅਲ ਤੌਰ ਤੇ ਅਸੀਂ ਕਹਿ ਰਹੇ ਹਾਂ, ਮੇਜਰ ਪਾਲਿਸੀ ਸ਼ਿਫਟ ਕੀਤਾ ਹੈ ਔਰ ਵੱਡੀ ਖੁਸ਼ਖਬਰੀ ਸੁਣਾਈ ਹੈ। ਤੀਰਥ ਜੀ ਮੇਰੇ ਨਾਲ ਨੇ, ਐਨਾਲਿਸਿਸ ਕਰਨਗੇ ਇਹਨਾਂ ਸਿਚੁਏਸ਼ਨਸ ਨੂੰ ਔਰ ਕੀ ਬਦਲਿਆ ਵੋਟਾਂ ਤੋਂ ਪਹਿਲਾਂ, ਰਾਤੋਂ ਰਾਤ ਕੀ ਬਦਲਿਆ, ਇਹਦੇ ਉੱਪਰ ਗੱਲ ਕਰਾਂਗੇ। ਤੀਰਥ ਜੀ, ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਬਦਲਾਅ ਕੀ ਆ ਗਿਆ ਰਾਤੋਂ ਰਾਤ?
ਸਰ, ਬਦਲਾਅ ਤੇ ਇਹ ਆਇਆ ਕਿ ਜਿੱਦਾਂ ਤੁਸੀਂ ਆਪਣੀਆਂ ਪੁਰਾਣੀਆਂ ਵੀਡੀਓਜ਼ ਤੁਹਾਡੇ ਨਾਲ ਆਪਾਂ ਇਸ ਮੰਚ ਤੇ ਸਾਂਝੀਆਂ ਕੀਤੀਆਂ, ਕਿਉਂਕਿ ਨਾ ਅਹ, ਜਿੰਨਾ ਮਰਜ਼ੀ ਗੱਲਾਂ ਹੋ ਜਾਵੇ, ਖਾਸ ਤੌਰ ਤੇ ਮੈਂ ਆਪਣੀ ਗੱਲ ਕਰ ਸਕਦਾ, ਕਿਉਂਕਿ ਜੇ ਤਾਂ ਕੋਈ ਸੱਚ ਹੈਗਾ ਤਾਂ ਬਿਲਕੁਲ ਤੁਹਾਡੇ ਨਾਲ ਸੱਚ ਲੈ ਕੇ ਆਏ, ਚਾਹੇ ਕੌੜਾ ਸੱਚ ਹੀ ਕਿਉਂ ਨਾ ਹੋਵੇ। ਸਰ, ਮੈਂ ਤਾਂ ਕਹੂੰਗਾ ਕਿ ਜੋ Canada ਦੀ ਐਮਬੈਸੀ ਨੇ ਫੈਬ ਮੰਥ ਲਾ ਲਾਂ, ਮਾਰਚ ਮੰਥ ਲਾ ਲਾਂ ਜਾਂ ਅਪ੍ਰੈਲ ਦਾ ਰਨਿੰਗ ਮੰਥ ਲਾ ਲਾਂ, ਸਰ, ਜੋ ਕਹਿੰਦੇ ਨਾ Canada ਨੇ ਸਖਤੀ ਕਰਕੇ ਦਿਖਾਈ ਹੈ, ਤੇ ਮੈਂ ਇਸ ਚੀਜ਼ ਨੂੰ ਖੁਸ਼ੀ ਮੰਨਦਾ, ਕਿਉਂਕਿ end of the day no doubt ਸਾਡਾ ਵੀ ਓਵਰਆਲ ਬਿਜ਼ਨਸ ਡਾਊਨ ਜਾਂਦਾ। ਜਿੰਨੀਆਂ ਮਰਜ਼ੀ ਅਸੀਂ ਵਧੀਆ ਗੱਲਾਂ ਕਰ ਲਈਏ, ਜੇ ਸਾਹਮਣੇ ਵਾਲੇ ਦਾ ਵੀਜ਼ਾ ਨਾ ਆਵੇ ਨਾ, ਤੇ ਕਿਤੇ ਨਾ ਕਿਤੇ ਸਾਡੀ ਵੈਲਿਊ ਵੀ ਉੱਥੇ ਜਿਹੜੀ ਕ੍ਰੈਡੀਬਿਲਿਟੀ ਡਾਊਨ ਹੁੰਦੀ ਆ। ਬਟ ਇਹ ਚੀਜ਼ ਮੈਂ ਹਮੇਸ਼ਾ ਕਹਿੰਦਾ ਹੁੰਦਾ, ਸਾਨੂੰ ਸਮਝਣਾ ਚਾਹੀਦਾ ਕਿ ਜਿਹੜਾ ਵੀਜ਼ਾ ਨਾ ਉਹ ਵੀਜ਼ਾ ਆਫੀਸਰ ਦੇ ਆ, ਤੁਹਾਡੇ ਡਾਕੂਮੈਂਟਸ ਦੇ ਹੱਥ ਆ। ਪਿਛਲੇ ਸਮੇਂ 'ਚ ਮਾੜਾ ਸਮਾਂ ਤਾਂ ਕਹਿ ਰਿਹਾ ਕਿ Canada ਨੇ ਸੱਚਾਈ 'ਚ ਧੱਕਾ ਕਰਤਾ। ਉਹ ਵੀ ਕੈਂਡੀਡੇਟ ਜਿਹੜੇ ਮੈਂ ਤਾਂ ਕਹੂੰਗਾ ਰਿਫਿਊਜ਼ ਹੋਏ, ਚਾਹੇ Study ਵੀਜ਼ਾ ਹੋਵੇ, ਚਾਹੇ Work ਵੀਜ਼ਾ ਤੇ ਹੋਣ, ਚਾਹੇ ਉਹ ਜਿਹੜੇ ਕਿ ਮੈਂ ਤਾਂ ਕਹੂੰਗਾ ਵਿਜ਼ਟਰ ਵੀਜ਼ਾ, ਜੈਨੂਅਨ ਕੇਸ, ਸਰ, ਉਹ ਜਿਹਨਾਂ ਨੇ ਸੱਚੀ ਜਾ ਕੇ ਵਾਪਸ ਆਉਣਾ ਸੀਗਾ, ਸਰ, ਉਹਨਾਂ ਨਾਲ ਧੱਕਾ ਹੋਇਆ। ਪਰ ਅੱਜ ਦੱਸ ਦਵਾਂ ਆ, ਪਿਛਲੇ ਦੋ ਤਿੰਨ ਦਿਨ ਤੋਂ ਜਿਹੜੀਆਂ ਪ੍ਰੋਫਾਈਲਸ ਲੱਗੀਆਂ ਹੋਈਆਂ ਸੀਗੀਆਂ ਨਾ, ਸੋ ਇੱਕ ਵਾਰੀ ਫੇਰ ਤੋਂ ਦੁਬਾਰਾ ਪੋਜ਼ਿਟਿਵ ਟ੍ਰੈਂਡ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿੱਦਾਂ ਇਲੈਕਸ਼ਨਸ ਦਾ ਬਹੁਤ ਜ਼ਿਆਦਾ ਇੱਕ ਹਊਆ ਬਣ ਚੁੱਕਾ ਸੀਗਾ, ਕਿਉਂਕਿ ਨਾ ਪਿਛਲੀ ਵੀਡੀਓਜ਼ ਅਸੀਂ ਬਣਾਈ ਸੀ ਤੇ ਤੁਹਾਡੇ ਨਾਲ ਮੈਂ ਵਾਅਦਾ ਕੀਤਾ ਸੀਗਾ ਕਿ ਹਾਂ, ਤੁਹਾਨੂੰ ਦੱਸਾਂਗੇ ਕਦੋਂ ਫਾਈਲ ਹੁਣ ਲਾਉਣੀ ਚਾਹੀਦੀ, ਰੁਕੀਆਂ ਹੋਈਆਂ ਸੀਗੀਆਂ। ਤੋ ਅੱਜ ਇੱਥੇ ਮੈਂ ਡਿਕਲੇਅਰ ਕਰ ਦਵਾਂ, ਹਾਂ, ਆਪਣੀ ਫਾਈਲਸ ਜੇ ਹੋਲਡ ਕੀਤੀਆਂ ਸੀ, ਮੈਂ ਆਪਣੀ ਤੇ ਆ ਕੇ ਗੱਲ ਕਰਦਾ, ਅਸੀਂ ਵੀ ਬਹੁਤ ਫਾਈਲਸ ਹੋਲਡ ਕੀਤੀਆਂ ਸੀ, ਪਰ ਹਾਂ, ਲਾਉਣੀਆਂ ਸਟਾਰਟ ਅਸੀਂ ਕਰ ਦਿੱਤੀਆਂ ਸੀਗੀਆਂ ਤੇ ਉਹਦੇ ਸਾਨੂੰ ਪੋਜ਼ਿਟਿਵ ਰਿਜ਼ਲਟ ਵੀ ਜਿਹੜੇ ਕੀ ਆ ਦੇਖਣ ਨੂੰ ਮਿਲੇ ਆ। ਤੇ ਅੱਜ ਦੱਸ ਵੀ ਦਵਾਂ ਕਿ ਬੰਦਾ ਬਾਇਓਮੈਟ੍ਰਿਕ ਕਰਾ ਕੇ ਘਰ ਆ ਰਿਹਾ, ਜਿਹਦਾ ਪਿਛਲੇ ਸਮੇਂ ਦੇ ਵਿੱਚ ਰਿਫਿਊਜ਼ਲ ਹੋਈ ਸੀ, ਤੇ ਨਾਲ ਦੀ ਨਾਲ ਵੀਜ਼ਾ ਵੀ ਜਿਹੜੇ ਕਿ ਦੇ- ਦੇਖਣ ਨੂੰ ਮਿਲੇ ਆ। ਪੰਜ ਦਿਨ, ਸੱਤ ਦਿਨ, ਦਸ ਦਿਨ ਦੇ ਵਿੱਚ ਵੀ ਜਿਹੜੇ ਪੋਜ਼ਿਟਿਵ ਜਿਹੜੇ ਕੀ ਆ ਟਰਨ ਅਰਾਊਂਡ ਪੋਜ਼ਿਟਿਵ ਰਿਜ਼ਲਟ ਵੀ ਦੇਖਣ ਨੂੰ ਸਾਨੂੰ ਜਿਹੜੇ ਮਿਲ ਰਹੇ ਆ। ਬਟ ਇੱਕ ਚੀਜ਼ ਨੂੰ ਮੈਂ ਇੱਥੇ ਕਲੀਅਰ ਵੀ ਕਰ ਦਵਾਂ, ਹੰਡਰਡ ਪਰਸੈਂਟ ਵੀਜ਼ਾ, ਖਾਸ ਤੌਰ ਤੇ ਜੇ ਮੈਂ Tourist ਵੀਜ਼ਾ, ਵਿਜ਼ਟਰ ਵੀਜ਼ਾ ਦੀ ਗੱਲ ਕਰਾਂ, ਕਦੀ ਨਹੀਂ ਆ ਸਕਦਾ, ਕਿਉਂਕਿ ਇਹ ਸਿਰਫ ਉਹੀ ਚੀਜ਼ ਹੁੰਦੀ ਆ, ਸਾਹਮਣੇ ਵਾਲਾ ਬੰਦਾ ਸੁਣਨਾ ਚਾਹੁੰਦਾ ਤੇ ਉਹ ਆਪਣਾ ਨੁਕਸਾਨ ਕਰਾ ਬਹਿੰਦਾ। ਤੇ ਮੈਂ ਤਾਂ ਕਹਿੰਦਾ ਹੁੰਦਾ, ਸਾਡਾ ਕੰਮ ਆ ਕਰਮ ਕਰਨਾ, ਇਮਾਨਦਾਰੀ ਨਾਲ, ਮਿਹਨਤ ਨਾਲ ਕਰਦੇ ਰਹੀਏ, ਬਾਕੀ ਉਸ ਪਰਮਾਤਮਾ ਤੇ ਛੱਡ ਦਈਏ। ਤੇ ਬਾਕੀ ਹਾਂ, ਜਿੱਦਾਂ ਇੱਕ ਪਿੱਛੇ ਦੇ ਹਵਾ ਬਣ ਗਈ ਸੀਗੀ, ਵੀਡੀਓ ਵੀ ਏਜੰਟਾਂ ਨੇ ਬਣਾਤੀਆਂ ਸੀਗੀਆਂ, ਏਜੰਟਾਂ ਨੇ Canada ਛੱਡ ਹੀ ਦਿੱਤਾ ਸੀ ਕਰਨਾ, ਮਤਲਬ ਕਿ ਉਹਨਾਂ ਨੇ ਪਤਾ ਨਹੀਂ ਕਿਹੜੇ ਕਿਹੜੇ ਪ੍ਰੋਡਕਟ ਨਵੇਂ ਲਿਆਂਦੇ ਸੀ, ਜਿਹੜੇ ਆਪਣੇ ਆਪ ਨੂੰ Canada ਦੇ ਕਹਿੰਦੇ ਸੀ ਸਾਡਾ ਅਸੀਂ Canada ਦੇ ਨੰਬਰ ਇੱਕ ਆ, ਤੇ ਉਹ Canada ਨੂੰ ਛੱਡ ਕੇ ਸਾਫ਼ ਕਹਿ ਦਿੱਤਾ ਸੀ। ਬਟ ਹਾਂ, ਉਹ Canada ਨੇ ਕਹਿ ਕਿ ਮੈਂ ਹਮੇਸ਼ਾ ਪਸੰਦ ਪਹਿਲੀ ਪਸੰਦ ਰਿਹਾ ਤੇ ਪਹਿਲੀ ਪਸੰਦ ਰਹੂੰਗਾ। ਤੇ ਬਾਕੀ ਗੱਲ ਕੋਈ ਜਿਹੜੀ ਪੋਜ਼ਿਟਿਵ ਰਿਜ਼ਲਟ ਸੀ, ਯੈਸ, ਦੇਖਣ ਨੂੰ ਜਿਹੜੇ ਜ਼ਰੂਰ ਮਿਲਦੇ ਆ। ਤੇ ਸਰ, ਇਹ ਜੇ ਕਿਤੇ ਹੋਰ ਚੀਜ਼ ਮੈਂ ਇੱਥੇ ਅਲਰਟ ਵੀ ਕਰਨਾ ਚਾਹੂੰਗਾ, ਜਿਨ੍ਹਾਂ ਨੇ ਫਾਈਲਸ ਹਜੇ ਲਾਉਣੀਆਂ, ਮੈਂ ਤਾਂ ਕਹਿ ਤਾ ਵੀਜ਼ੇਜ਼ ਆ ਰਹੇ ਆ, ਬਟ ਨਾ ਕਿਸੇ ਦਾ ਹੋਰ ਖਿਆਲ ਰੱਖ ਲਿਓ। ਓਵਰ ਕੌਨਫੀਡੈਂਸ ਹੋ ਕੇ ਖਾਲੀ ਪਾਸਪੋਰਟ ਨਹੀਂ ਕਿਸੇ ਨੂੰ ਦੇਣਾ ਕਿ ਕੱਲਾ ਪਾਸਪੋਰਟ ਲੈ ਲਾ ਭਰਾ, ਵੀਜ਼ੇ ਲਵਾ ਦੀ, ਜਾਂ ਕਿਸੇ ਦੀ ਗਰੰਟੀ ਲੈ ਕੇ ਵੀਜ਼ਾ ਨਹੀਂ ਦੇਣਾ, ਜਾਂ ਕੋਈ ਵੀ ਫਾਲਸ ਡਾਕੂਮੈਂਟ ਫਾਲਸ ਡਾਕੂਮੈਂਟ ਜਿਹੜਾ ਵੀ ਆ ਉਹ ਨਹੀਂ ਲਾਉਣਾ, ਕੋਈ ਵੀ ਐਡਿਟ ਨਹੀਂ ਕਰਨਾ, ਕਿਉਂਕਿ Canada ਨੇ ਇਸ ਲਈ ਜਿਹੜੀ ਛਾਨਣੀ ਲਾਈ ਨਾ, ਕਹਿੰਦੇ ਬਰੀਕ ਤੋਂ ਬਰੀਕ ਛਾਨਣੀ ਲਾਈ ਹੋਈ ਆ, ਤੇ ਜਿਹਦੇ ਵਿੱਚੋਂ ਲੰਘਣਾ, ਜਿਹਦੇ ਵਿੱਚੋਂ ਜੇ ਕੋਈ ਆਪਾਂ ਗਲਤੀ ਕੀਤੀ ਹੋਈ ਆ ਤੇ ਬਿਲਕੁਲ ਡੈਫੀਨੇਟਲੀ ਜਿਹੜੀ ਫੜੀ ਜਾਊਗੀ। ਤੇ ਅੱਜ ਮੈਂ ਇੱਕ ਹੋਰ ਦੱਸ ਦੇਵਾਂ, ਮੇਰੇ ਹੀ ਜਿਹੜੇ ਕਿ ਦੋ ਕੁ ਕਲਾਇੰਟਸ ਦੇ ਜਿਹੜੇ ਹੈਗੇ ਆ ਕਿ ਜਿਨ੍ਹਾਂ ਨੂੰ ਬੈਂਕ ਵੱਲੋਂ ਫੋਨ ਆਇਆ, ਐਮਬੈਸੀ ਦੀਆਂ ਇਨਕੁਆਇਰੀਆਂ ਗਈਆਂ। ਸਰ, ਅੱਜ ਇਹ ਵੀ ਦੱਸ ਦੇਵਾਂ ਕਿ ਇਲੈਕਸ਼ਨਸ ਤੋਂ ਪਹਿਲਾਂ ਪਹਿਲਾਂ ਸਰਕਾਰ ਇਹ ਆਉਂਦੀ ਆ, ਬਦਲਦੀ ਆ, ਨੋ ਵਨ ਨੋਜ਼, ਬਟ ਹਾਂ ਦੱਸ ਦੇਵਾਂ, ਜਿਹੜੀ ਸਖਤੀ ਜਿਹੜੀ ਹੈਗੀ ਆ ਉਹ ਬਿਲਕੁਲ ਹੈਗੀ ਆ। ਸੋ ਇਸ ਲਈ ਸ਼ਾਰਟਕਟ ਤੋਂ ਜ਼ਰੂਰ ਬਚਣਾ, ਇਮਾਨਦਾਰੀ ਨਾਲ ਚੱਲਦੇ ਰਹੋ। Canada ਉਹ ਕੰਟਰੀ ਆ, ਰਿਫਿਊਜ਼ਲ ਤੋਂ ਬਾਅਦ ਵੀਜ਼ਾ ਦਿੰਦਾ। ਸੋ ਰੱਬ ਨਾ ਕਰੇ ਜੇ ਰਿਫਿਊਜ਼ਲ ਕਿਸੇ ਦੀ ਲੱਗ ਜਾਂਦੀ ਹੈ ਨਾ, ਉਹ ਢੇਰੀ ਨਾ ਢਾਓ, ਗਿਵ ਅਪ ਨਾ ਕਰੋ। ਇੱਕ ਵਾਰੀ ਐਸੇ ਸਾਡੇ ਡਿਸਪਲੇ ਹੁੰਦੇ ਨੰਬਰ ਤੇ ਸਾਡੀ ਟੀਮ ਨਾਲ ਜ਼ਰੂਰ ਕੰਟੈਕਟ ਕਰਕੇ ਜਾਓ।
ਚਲੋ, ਬਹੁਤ ਬਹੁਤ ਧੰਨਵਾਦ। ਸੋ ਬੜੀ ਇੰਪੋਰਟੈਂਟ ਕਲੈਰੀਫਿਕੇਸ਼ਨ ਤੀਰਥ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਉਹੀ ਨੰਬਰ ਹੈ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ। ਇੱਕ ਵਾਰੀ ਫੋਨ ਜ਼ਰੂਰ ਤੀਰਥ ਜੀ ਨੂੰ ਕਰਿਆ ਕਰੋ, ਫਿਰ ਜ਼ਿੰਦਗੀ ਦੇ ਫੈਸਲੇ ਕਰਿਆ ਕਰੋ। Thank you so much.